ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ ਜੀ ਬੈਠੋ।
ਭਾਜੀ ਕਮਾਲ ਹੈ ਤੁਹਾਡੇ ਡਿਪਾਰਟਮੈਂਟ ਦੀ।
ਕਿਆ ਗੱਲ ਹੋ ਗਈ?
ਐਡਾ ਬਿੱਲ ਆ, ਬਿਜਲੀ ਦਾ ਬਿੱਲ ਬਹੁਤ ਆ ਗਿਆ ਜੀ।
ਉਹ ਯੂਜ਼ ਕੀਤੀ ਆ ਤਾਂ ਆਏਗਾ ਬਿੱਲ ਯਾਰ। ਘਰ ਕਿਆ ਕਿਆ ਲਾਇਆ ਵਾ ਤੁਸੀਂ?
ਕੁਝ ਨਹੀਂ ਜੀ, ਸੱਤ ਏਸੀ ਨੇ ਜੀ।
ਸੱਤ ਏਸੀ?
ਬਾਥਰੂਮਾਂ 'ਚ ਵੀ ਏਸੀ ਲਵਾਏ ਨੇ ਜੀ। ਨੌ ਮੇਰੇ ਗੀਜ਼ਰ ਹੈ ਜੀ।
ਉਹ ਨੌ ਗੀਜ਼ਰ ਕੌਣ ਲਵਾਉਂਦਾ ਬਈ?
ਉਹ ਸਾਡਾ ਕੁੱਤਾ ਹੈ ਨਾ ਜੀ ਜੈਕੀ, ਗਰਮ ਪਾਣੀ ਨਾਲ ਨਹਾਉਂਦਾ ਜੀ।
ਹਾਂਜੀ ਹਾਂਜੀ।
12 ਮੇਰੇ ਕੋਲ ਚਾਹ ਵਾਲੀਆਂ ਕੇਤਲੀਆਂ ਜੀ ਅੱਠ ਇੰਡਕਸ਼ਨ ਹੈ ਜੀ, ਅੱਠ ਫਰਿੱਜ, 12 ਕੌਫੀ ਵਾਲੀ ਮਸ਼ੀਨਾਂ ਤੇ 17 ਪ੍ਰੈਸਾਂ ਹੈ ਜੀ।
ਅੱਠ ਇੰਡਕਸ਼ਨ ਹੈ ਜੀ।
17 ਪ੍ਰੈਸਾਂ ਘਰ ਦੇ ਵਿੱਚ?
ਅੱਡ ਅੱਡ ਤਰ੍ਹਾਂ ਦੇ ਕੱਪੜਿਆਂ ਲਈ ਅੱਡ ਅੱਡ ਪ੍ਰੈਸਾਂ ਰੱਖੀਆਂ ਜੀ। ਪਰ ਇਹਨਾਂ ਬਿੱਲ ਕਿੱਦਾਂ ਆ ਗਿਆ ਜੀ?
ਦਿਖਾਇਓ ਮੈਨੂੰ ਬਿੱਲ ਜਰਾ। ਉਹ ਮਾਮਾ, ਇਹ 4500 ਨਹੀਂ 45000 ਹੈ।
45000?
ਉਹ ਜਿੰਨੀਆਂ ਚੀਜ਼ਾਂ ਤੂੰ ਚਲਾ ਰਿਹਾ ਨਾ, ਮਹੀਨਾ ਰੁਕ ਜਾ, ਤੇਰਾ 4.5 ਲੱਖ ਬਿੱਲ ਆਊਗਾ।
ਸਾਢੇ ਚਾਰ ਲੱਖ ਉਹ ਚੱਲ ਛੇਤੀ ਚੱਲੀਏ।
ਸਾਢੇ ਚਾਰ ਲੱਖ।
ਉਹ ਹੋਇਆ ਕੀ ਐ?
ਭਾਜੀ ਦੀਵਾਲੀ ਵਾਲੀਆਂ ਲਾਈਟਾਂ ਮੈਂ ਹਜੇ ਤੱਕ ਬੰਦ ਨਹੀਂ ਕਰੀਆਂ ਉਹ ਪਹਿਲਾਂ ਮੈਂ ਉਹ ਬੰਦ ਕਰਾਵਾਂ।